ਇੱਥੇ ਵੀ ਕਿਸਾਨ ਵੀਰ ਖੇਤੀ ਕਰਦੇ ਆ, ਜਿਹੜੀ ਪੌੜੀਨੁਮਾ ਖੇਤੀ ਇਹਨੂੰ ਕਹਿ ਦਿੰਦੇ ਆ, ਵੀ ਪਿੱਛੋਂ ਉੱਚੀ ਆਉਂਦੀ ਆ, ਫਿਰ ਨੀਵੀਂ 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 ਨੀਵੀਂ। ਤੇ ਇਹਨਾਂ ਨੇ ਝੋਨਾ ਲਾਇਆ ਹੋਇਆ, ਦੇਖੋ ਝੋਨਾ ਲੱਗਿਆ ਹੋਇਆ। ਤੇ ਇੱਧਰ ਕਿਸੇ ਵੀਰ ਦੀ ਥੋੜੀ ਹੋਊਗੀ ਜ਼ਮੀਨ ਵਿਚਾਰੇ ਦੀ, ਉਹਨੇ ਆ ਵਲਗਣ ਕਰਕੇ ਵਿੱਚ ਇਹਦੇ 'ਚ ਵੀ ਝੋਨਾ ਲਾਇਆ ਹੋਇਆ। ਅੱਗੇ ਆ ਕੇ ਮਾੜਾ ਜਿਹਾ ਮੈਂ ਕਹਿੰਦਾ ਇੱਧਰ ਦਿਖਾ ਦਿਓ। ਹਜੇ ਸਵੇਰੇ ਸੱਤ ਸਾਢੇ ਸੱਤ ਦਾ ਟਾਈਮ ਹੀ ਆ ਤੇ ਬਹੁਤ ਵਧੀਆ ਇੱਥੇ ਮੌਸਮ ਆ, ਗਰਮੀ ਬਿਲਕੁਲ ਹੈ ਨਹੀਂ। ਤੇ ਝੋਨਾ ਦੇਖੋ, ਇਹ ਤੋਂ ਪੌੜੀਨੁਮਾ ਖੇਤੀ ਇੱਥੇ ਕਰਦੇ ਆ। ਤੇ ਇੱਧਰਲੇ ਪਾਸੇ ਪਹਾੜ ਬਹੁਤ ਉੱਚੇ ਉੱਚੇ ਆ, ਇੱਧਰ ਵੀ ਦਿਖਾ ਦਿਓ। ਉਹ ਪਹਾੜਾਂ ਦੇ ਉੱਪਰ ਹਜੇ ਧੁੱਪ ਪੈ ਰਹੀ ਆ। ਇੱਥੇ ਥੋੜਾ ਸਮਾਂ ਹੀ ਧੁੱਪ ਰਹਿੰਦੀ, ਪਤਾ ਨਹੀਂ ਕਦੋਂ ਬੱਦਲ ਹੋ ਜਾਂਦਾ। ਉਹ ਦੇਖੋ ਬੱਦਲ ਤੁਹਾਨੂੰ ਸਾਹਮਣੇ ਦਿਸ ਰਹੇ ਨਾ, ਬਿਲਕੁਲ ਨੀਵੇਂ। ਹੁਣੇ ਹੀ ਬਸ ਥੋੜਾ ਟਾਈਮ ਤੱਕ ਹੀ ਧੁੱਪ ਚਲੀ ਜਾਣੀ ਹੈ, ਫਿਰ ਬੱਦਲ ਹੋ ਜਾਂਦਾ। ਆਹ ਦੇਖੋ, ਦੇਖਦਿਆਂ ਦੇਖਦਿਆਂ ਹੁਣ ਛਾਂ ਹੁੰਦੀ ਜਾਂਦੀ ਆ। ਬਹੁਤ ਵਧੀਆ ਮੌਸਮ ਰਹਿੰਦਾ ਜਾਣੀ ਇੱਧਰ, ਤੇ ਜ਼ਰੂਰ ਆਉਣਾ ਚਾਹੀਦਾ ਇੱਧਰ ਆ ਕੇ, ਆਪਾਂ ਨੂੰ ਇਹ ਏਰੀਆ ਦੇਖਣਾ ਚਾਹੀਦਾ।